ਇੱਕ ਅਣਪਛਾਤੇ ਵਾਹਨ ਨੇ ਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਦਰਦਨਾਕ ਹਾਦਸਾ Gurdaspur ਦੇ ਕਲਾਨੌਰ ਵਿਖੇ ਬਟਾਲਾ ਰੋਡ ਤੇ ਵਾਪਰਿਆ। ਜਿਵੇਂ ਹੀ ਸ਼ਖਸ ਦੇ ਪਰਿਵਾਰ ਨੂੰ ਇਸ ਹਾਦਸੇ ਬਾਰੇ ਜਾਣਕਾਰੀ ਮਿਲੀ, ਪਰਿਵਾਰ ਮੌਕੇ ਉੱਤੇ ਘਟਨਾ ਸਥਾਨ ਤੇ ਪਹੁੰਚਿਆ ਅਤੇ ਮਾਹੌਲ ਗਮਗੀਨ ਹੋ ਗਿਆ। ਮ੍ਰਿਤਕ ਦੀ ਪਹਿਚਾਣ ਹਰਭਜਨ ਸਿੰਘ ਵਜੋਂ ਹੋਈ ਹੈ, ਜੋ ਕਲਾਨੌਰ ਦਾ ਰਹਿਣ ਵਾਲਾ ਸੀ। ਇਸ ਮੌਕੇ ਮ੍ਰਿਤਕ ਦੇ ਪੁੱਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਪਿਤਾ ਜੀ ਦੁੱਧ ਪਾ ਕੇ ਵਾਪਸ ਘਰ ਜਾ ਰਹੇ ਸੀ ਕਿ ਰਸਤੇ ਦੇ ਵਿੱਚ ਇਹ ਭਾਣਾ ਵਾਪਰ ਗਿਆ ਅਤੇ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ ਅਤੇ ਕਿਹਾ ਕਿ ਜਿਹੜੇ ਵੀ ਵਾਹਨ ਨੇ ਉਹਨਾਂ ਦੇ ਪਿਤਾ ਨੂੰ ਮਾਰਿਆ ਹੈ, ਉਸ ਵਾਹਨ ਚਾਲਕ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਫਿਲਹਾਲ ਘਟਨਾ ਸਥਾਨ ਤੇ ਮੌਕੇ ਤੇ ਪੁਲਿਸ ਪਹੁੰਚੀ ਅਤੇ ਪੁਲਿਸ ਨੇ ਸ਼ਖਸ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ।
ਹਾਂਜੀ। ਤੇ ਕਾਹਤੇ ਡੈਡੀ?
ਇਹ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ ਉਹ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣ ਭਰਾਵਾਂ ਜੀ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਨਾਂ ਡੈਡੀ ਦਾ?
ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਆਈ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਇਹਦੇ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਸਰ, ਕੋਈ ਜਿੰਨਾ ਵੱਜਿਆ ਉਹਦੀ ਕੋਈ?
ਅਜੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਇਹ ਸਰ ਕਾਤੇ ਸੀ?
ਇਹ ਸਾਈਕਲ ਤੇ ਜਾ ਰਿਹਾ।